ਹਾਂ ਵੀ ਦੋਸਤੋ, ਜਿਹੜੇ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਨਾ ਵੀ ਆਪਾਂ ਯਾਰ ਬਾਈ ਜਮਾਂ ਹੀ ਥੋੜ੍ਹੇ ਪੈਸੇ ਲਾਉਣੇ ਆ, ਤਾਂ ਰੂੰਗੇ 'ਚ ਵਛੇਰਾ ਲੈਣਾ, ਤਾਂ ਆਹ ਵਛੇਰਾ ਦੇਖ ਲਓ, ਕਹਿ ਸਕਦੇ ਹਾਂ ਵੀ ਰੂੰਗੇ ਵਾਲਾ ਹੀ ਆ। ਕਹਿਣ ਤੋਂ ਮਤਲਬ ਕਿਉਂਕਿ ਰੇਟ ਬਹੁਤ ਜਾਇਜ਼ ਆ, ਜਿੰਨੇ 'ਚ ਚੰਬਾ ਵਛੇਰਾ ਮਿਲਦਾ ਉਦੋਂ ਵੀ ਥੱਲੇ ਆ ਵਛੇਰਾ ਮਿਲ ਜੂ। ਹੈ ਵੀ ਡੀ ਐਨ ਏ ਗਾਰੰਟੀ ਵਾਲਾ, ਆਸੀ ਵਾਲੇ ਨਵਾਬ ਦਾ ਬੱਚਾ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਿਓ ਵੀ ਪੂਰੇ ਭਾਅ ਨਾਲ ਮਿਲ ਜੂ। ਰੰਗ ਰੁੰਗ ਵੀ ਪੱਕਾ ਤੇ ਬਾਕੀ ਹੈ ਵੀ ਮਾਰਵਾੜੀ ਵਛੇਰਾ। ਸੋ ਦੋਸਤੋ, ਵੀਡੀਓ ਪੂਰੀ ਦੇਖ ਲਿਓ, ਸਾਰੀ ਡਿਟੇਲ ਦਵਾਂ ਦਵਾਂਗੇ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਨਵਾਂ ਜਾਨਵਰ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਸ਼ੁਰੂਆਤ ਕਰਾਂਗੇ। ਤੇ ਮਿੱਤਰੋ, ਅੱਜ ਦੀ ਤਰੀਕ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਤੇ ਮਾਰਵਾੜੀ ਵਛੇਰਾ ਦਿਖਾਉਂਦੇ ਹਾਂ, ਕੁਮੈਤ ਰੰਗ ਦਾ, ਜਿਹਦੇ ਮੱਥੇ ਹੈਗਾ ਪਟਾ। ਤੇ ਸਾਰੀ ਜਾਣਕਾਰੀ ਦਵਾਂਗੇ। ਜੇ ਵੀਡੀਓ ਪਸੰਦ ਆਈ, ਰੇਟ ਵੀ ਆਪਾਂ ਦੱਸ ਦਾਂਗੇ ਕਿੰਨਾ ਕੁ ਤੇ ਵੀਡੀਓ ਦੇ ਲਾਸਟ ਤੇ। ਜੇ ਵੀਡੀਓ ਪਸੰਦ ਆਈ ਤਾਂ ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਕੁਮੈਤ ਰੰਗ ਦਾ ਵਛੇਰਾ ਦੋਸਤੋ, ਮੱਥੇ ਪਟਾ, ਤਕਰੀਬਨ ਦਸ ਕੁ ਮਹੀਨਿਆਂ ਦੀ ਉਮਰ, ਪਰ ਬਾਡਾ ਬੁੱਢਾ ਹਾਈਟ ਹੂਈਟ ਚੰਗੀ ਕੱਢੀ ਜਾਂਦਾ। ਤੇ ਤੁਸੀਂ ਘੋੜਾ ਤਾਂ ਸੁਣਿਆ ਹੀ ਹੋਣਾ, ਆਸੀ ਕਲਾਂ ਵਾਲਾ ਨਵਾਬ ਚੈਂਪੀਅਨ ਬਣਿਆ, ਇਹ ਵੀ ਰਤਨਾਕਰ ਦਾ ਬੱਚਾ, ਇੱਕ ਆਪਣੇ ਪੰਜਾਬ ਦੇ ਡਿਫਰੈਂਟ ਬਲੱਡ ਲਾਈਨ ਜੀ ਆ ਗਈ। ਤੇ ਜਿਹਨੇ ਸਵਾਰੀ ਲਈ ਮੰਨ ਲਓ ਤਿਆਰ ਕਰਨਾ ਘੋੜਾ, ਜਾਂ ਪਹਿਲੀ ਹੁੰਦਾ ਨਾ ਵੀ ਪਹਿਲੀ ਵਾਰ ਯਾਰ ਇੱਕ ਆਪਾਂ ਤਜਰਬਾ ਲੈ ਕੇ ਦੇਖਣਾ, ਕੋਈ ਭੇਤ ਨਹੀਂ, ਥੋੜ੍ਹੇ ਪੈਸੇ ਲਾ ਲਈ ਸੰਭਾਲਣ ਦਾ ਪਤਾ ਚੱਲ ਜੂ ਉਹਨਾਂ ਲਈ, ਜਾਂ ਜਿਹਨਾਂ ਦਾ ਬੱਚਾ ਜਿੱਦ ਕਰਦਾ ਤਾਂ ਥੋੜ੍ਹੇ ਪੈਸੇ ਲਾ ਕੇ ਉਹਨਾਂ ਨੇ ਉਹਦੀ ਜਿੱਦ ਪੂਰੀ ਕਰਨੀ, ਉਹ ਭਰਾ ਦੇਖ ਲੈਣ। ਬਾਲ ਭੌਰੀਆਂ ਦਾ ਸਾਫ ਆ ਮਿੱਤਰੋ, ਆਸੀ ਕਲਾਂ ਵਾਲੇ ਨਵਾਬ ਦਾ ਬੱਚਾ, ਕੰਨਾਂ ਕੁੰਨਾਂ ਚੰਗਾ, ਧੌਣ ਧੁੰਨ ਪਤਲੀ ਲੰਮੀ ਆ ਤੇ ਰੇਟ ਬਹੁਤ ਜਾਇਜ਼ ਆ। ਰੇਟ ਤਾਂ ਮਿੱਤਰੋ ਪੰਜਾਹ ਹਜ਼ਾਰ ਤੋਂ ਵੀ ਥੱਲੇ ਮਿਲ ਜੂ ਤੁਹਾਨੂੰ, ਹਨਾ। ਸਾਰੀ ਹੁਣ ਡਿਟੇਲ ਦੇਤੀ, ਨੰਬਰ ਦਿੱਤਾ ਫੋਨ।